ਤੇ ਤੁਸੀਂ ਬਾਹਰ ਕਿਹੜੇ ਸੰਨ ਚ ਜਾਂਦੇ ਜੀ ਕਬੱਡੀ?
ਮੈਂ 4 ਚ ਜਾ ਵੜਿਆ ਜੀ।
4 ਚ ਆਪਣੇ ਇੰਗਲੈਂਡ ਗਏ ਸੀ, ਉਦੋਂ ਬਾਅਦ ਕੈਨੇਡਾ।
ਇੰਗਲੈਂਡ ਗਿਆ ਸੀ। ਹਾਂਜੀ। ਨਾ, ਇੰਗਲੈਂਡ ਹੀ ਜਾਈ ਗਿਆ ਮੈਂ, ਲਗਾਤਾਰ 10-11 ਸਾਲ ਇੰਗਲੈਂਡ ਖੇਡਿਆ।
ਠੀਕ, ਉੱਥੇ ਫਿਰ ਕਿਹੜੀਆਂ ਕਿਹੜੀਆਂ ਅਕੈਡਮੀਆਂ, ਉਹ ਕਿਹੜੀ ਅਕੈਡਮੀ ਵੱਲੋਂ ਗਏ, ਬਾਜਾਖਾਨਾ ਜੀ?
ਨਾ, ਉੱਥੇ ਅੱਡੋ ਅੱਡ ਫਿਰ ਜਿਵੇਂ ਉੱਥੇ ਦੀਆਂ ਅਕੈਡਮੀਆਂ ਬਣੀਆਂ ਹੁੰਦੀਆਂ ਨਾਮਾਂ ਤੇ, ਜਿਵੇਂ ਸਿੰਘ ਸਭਾ ਕਬੱਡੀ ਕਲੱਬ ਬਾਰਕਿੰਗ, ਉਹਦੇ ਲਈ ਖੇਡੇ ਜੀ।
ਠੀਕ ਹੈ ਜੀ। ਤੁਸੀਂ 8 ਸਾਲ ਸਿੰਘ ਸਾਹਿਬ?
ਇੱਕ ਇੱਕ ਟੀਮ ਲਈ ਖੇਡੇ, ਇੱਕ ਇੱਕ ਸਾਲ ਸਾਊਥ ਹਾਲ ਲਈ ਖੇਡੇ ਜੀ।
ਠੀਕ ਹੈ ਜੀ। ਇੱਥੋਂ ਚੋਣ ਹੋ ਕੇ ਜਾਂਦੀ ਤੁਹਾਡੀ।
ਹਾਂਜੀ।
ਫਿਰ ਉੱਥੇ ਮੈਚ ਕਿਵੇਂ ਹੁੰਦੇ ਸੀ?
ਉੱਥੇ ਵੀ ਟੀਮਾਂ ਵਧੀਆ ਹੁੰਦੀਆਂ ਸੀ, ਅੱਠ ਟੀਮਾਂ ਹੁੰਦੀਆਂ ਸੀ ਵਧੀਆ, ਅੱਡੋ ਅੱਡ ਟਾਊਨਾਂ ਦੀਆਂ ਟੀਮਾਂ ਬਣਦੀਆਂ। ਹੇਜ ਹੋ ਗਿਆ, ਟੈਲਫੋਰਡ, ਡਰਬੀ, ਸਾਊਥ ਹਾਲ, ਗ੍ਰੇਵਜੈਂਟ, ਇਹ ਵਧੀਆ ਟੀਮਾਂ ਹੁੰਦੀਆਂ ਸਾਰੀਆਂ ਉੱਥੇ।
ਠੀਕ ਹੈ। ਪਲੇਅਰ ਫਿਰ ਉਦੋਂ ਉਹ ਸਾਰੇ ਉਧਰ ਹੀ ਵਗ ਜਾਂਦੇ ਹੋਣਗੇ, ਪਾਲੇ ਪੁਲੇ ਵਰਗੇ ਲਾ ਲਓ, ਆ ਲਾ ਲਓ ਬਿੱਟੂ
ਹਾਂ ਉਦੋਂ, ਹਾਂ ਹਾਂ, ਸਾਰੇ ਉਦੋਂ ਇੱਕ ਦੋ ਥਾਈ ਮੈਚ ਹੁੰਦੇ ਸੀ ਵਾਲੇ ਤੇ ਕੈਨੇਡਾ ਹੁੰਦੇ ਸੀ, ਇੰਗਲੈਂਡ ਵਾਲੇ।
ਜਾਂ ਇੰਗਲੈਂਡ ਹੁੰਦੇ।
ਹੁਣ ਤਾਂ ਹਰੇਕ ਥਾਈਂ ਖੁੱਲ ਗਏ ਮੈਚ, ਸਾਰੇ ਪਾਸੇ ਹੀ ਹੋਈ ਜਾਂਦੇ ਮੈਚ।
ਹਾਂਜੀ, ਹੁਣ ਤਾਂ ਲੰਮਾ ਲੰਮਾ ਸਮਾਂ ਤੁਸੀਂ ਮਾਲਵਾ ਮਾਲਵਾ ਹੀ ਖੇਡੋ ਕਿ ਬਾਹਰ ਵੀ ਵਗ ਜਾਂਦੇ? ਜਿਵੇਂ ਉਹ ਪਿਛਲੇ ਦਿਨੀ ਉਹ ਕਮੈਂਟੇਟਰ ਦੀ ਉਹ ਆਡੀਓ ਵਾਇਰਲ ਸੀਗੀ, ਉਹ ਕਹਿੰਦਾ ਹੁੰਦਾ ਵੀ ਪ੍ਰੀਤ ਲੱਧੂਗਾ ਕਹਿੰਦਾ ਸੀਗਾ ਉਹ ਆਪਣੇ।
ਹਾਂ, ਨਹੀਂ, ਬਹੁਤ ਖੇਡਿਆ ਮੈਂ, ਮਾਝਾ, ਮਾਲਵਾ, ਦੁਆਬਾ ਸਾਰੇ ਖੇਡੇ, ਹਰਿਆਣਾ, ਰਾਜਸਥਾਨ ਸਭ ਖੇਡੇ ਜੀ।
ਠੀਕ ਹੈ। ਠੀਕ ਹੈ ਉਹ।
ਯੂਪੀ ਵੀ ਖੇਡੇ ਦੋ ਤਿੰਨ ਵਾਰੀ ਅਸੀਂ। ਯੂਪੀ ਇੱਕ ਮੈਚ ਹੁੰਦਾ ਹੁੰਦਾ ਸੀ ਸਾਡਾ, ਸ਼ੋਅ ਮੈਚ ਉਦੋਂ ਸੱਦਦੇ ਹੁੰਦੇ ਸਾਨੂੰ, ਖੇਡੇ ਜੀ ਉਦੋਂ।
ਠੀਕ ਹੈ। ਨਹੀਂ ਫਿਰ ਆਪਣਾ Punjab ਦੀਆਂ ਟੀਮਾਂ ਹੀ ਜਾਂਦੀਆਂ ਸੀਗੀਆਂ ਯੂਪੀ ਖੇਡਣ?
Punjab ਦੇ ਸ਼ੋਅ ਮੈਚ ਹੀ ਹੁੰਦਾ ਸੀ ਸਾਡਾ ਜੀ, ਜਿਵੇਂ ਯੂਪੀ ਹੋ ਗਿਆ, ਐਮਪੀ ਹੋ ਗਿਆ ਮੈਚ, ਕੋਟਾ ਬੂੰਦੀ ਉੱਥੇ, ਜਿਵੇਂ ਇੱਕ ਸ਼ੋਅ ਮੈਚ ਹੀ ਹੁੰਦਾ ਸੀ।
ਅੱਛਾ। ਅੱਛਾ ਜੀ। ਮੈਂ ਇੱਕ ਮੈਚ ਖੇਡ ਕੇ ਮੁੜਿਆ ਆਉਂਦਾ।
ਹੁੰਦੀਆਂ ਦੋਨੇ Punjab ਦੀਆਂ ਟੀਮਾਂ ਸੀ, ਇੱਕ ਜਿਵੇਂ ਮਾਝੇ ਦੀ ਹੋ ਗਈ, ਜਿਵੇਂ ਮਾਲਵੇ ਦੀ ਸਾਡੀ।
ਤੁਹਾਡੀ ਜ਼ਿੰਦਗੀ ਦਾ ਕੋਈ ਯਾਦਗਾਰ ਮੈਚ ਜਿਹੜਾ ਟੌਪ ਦਾ ਹੀ ਲੱਗਿਆ ਹੋਵੇ ਵੀ ਹਾਂ ਲਾਲਾ ਲਾਲਾ ਹੋ ਗਈ ਹੋਵੇ?
ਜ਼ਿੰਦਗੀ ਦੇ ਮੈਚ ਤਾਂ ਹੈਗੇ ਸਾਰੇ ਹੀ ਵਧੀਆ ਬਈ।
ਹਾਂਜੀ।
ਵੀ ਜਿਵੇਂ ਇੱਕ ਮੈਚ ਬਠਿੰਡੇ ਹੋਇਆ ਸੀ, ਇੱਕ ਮੋਗੇ ਹੋਇਆ ਸੀ ਮੈਚ, ਉਹਦੇ ਵਿੱਚ ਰੇਡਾਂ ਬਹੁਤ ਪਾਈਆਂ ਸੀ ਮੈਂ। ਜਿਵੇਂ ਮੈਂ ਤੇ ਸੁਖਵੀਰ, ਹਾਂ, ਅਕੈਡਮੀ ਦੇ ਮੈਚ ਸੀ, ਸੁਖਬੀਰ ਸਾਹਿਬ ਤੇ ਮੈਂ ਪਾਉਂਦੇ ਸੀ ਰੇਡਾਂ ਜੀ।
ਉਹ ਅਕੈਡਮੀਆਂ ਦੇ ਮੈਚ ਸੀ ਜਾਂ? ਠੀਕ ਹੈ ਜੀ।
ਹਾਂਜੀ। ਬਠਿੰਡੇ ਇੰਡੋ ਕੈਨੇਡੀਅਨ ਕੱਪ ਹੋਇਆ, ਉਦੋਂ bittu dugal ਨਿਕਲਿਆ ਬੈਸਟ ਜਾਫੀ, ਰੇਡਰ ਮੈਂ ਨਿਕਲਿਆ ਸੀ।
ਠੀਕ ਹੈ ਜੀ।
ਉਹ
ਉਹ ਤੁਹਾਡੀ ਅਕੈਡਮੀ ਵੱਲੋਂ ਖੇਡਦਾ ਸੀਗਾ ਬਿੱਟੂ ਜੀ?
bittu dugal ਖੇਡਦਾ ਡੀਏਵੀ, ਅਸੀਂ ਰਣਜੀਤ ਕਲੱਬ ਬਾਜਾ ਖਾਨੇ ਵਾਲੀ।
ਠੀਕ ਹੈ ਜੀ।
ਹਾਂਜੀ।
ਫਿਰ ਤੁਹਾਨੂੰ ਮੂਹਰੇ ਸਟਾਪਰ ਸੀਗਾ ਬਿੱਟੂ, ਬਿੱਟੂ ਹੀ ਸੀਗਾ ਜੀ?
ਹਾਂ, bittu dugal ਸੀ।
ਫਿਰ ਬਿੱਟੂ ਨੇ ਕਿੰਨੀਆਂ ਫੜਿਆ ਤੁਹਾਨੂੰ?
ਬਿੱਟੂ ਨੇ ਤਾਂ ਇੱਕ ਹੀ ਫੜਿਆ ਮੈਨੂੰ।
ਠੀਕ ਹੈ ਜੀ।
ਹਾਂਜੀ।
ਕੌਡੀਆਂ ਕਿੰਨੀਆਂ ਪਾਈਆਂ?
ਕੌਡੀਆਂ ਪਾਤੀਆਂ ਹੋਣਗੀਆਂ, 20-25 ਪਾਈਆਂ ਹੋਣਗੀਆਂ ਕੌਡੀਆਂ।
ਅੱਛਾ, ਤੁਸੀਂ ਦੋਨੇ ਹੀ ਸੀਗੇ, ਸੁਖਵੀਰ ਸਰਾਵਾਂ ਤੇ ਤੁਸੀਂ ਬਸ, ਹੋਰ ਕੋਈ ਪਲੇਅਰ ਨਹੀਂ?
ਹਾਂ, ਹੈਗੇ ਸੀ ਨਾਲ, ਉਹ ਜੱਫੇ ਲਾ ਕੇ ਫਿਰ ਰੋਕਤੇ ਉਹਨਾਂ ਨੂੰ।
ਠੀਕ ਹੈ ਜੀ।
ਹਾਂ ਬਈ ਮੈਚ ਜਿੱਤਣਾ ਫਿਰ, ਕਿਉਂ ਦੋਨੇ ਟੀਮਾਂ ਬਠਿੰਡੇ ਦੇ ਹੁੰਦੀਆਂ ਸੀ, ਫਿਰ ਬਠਿੰਡੇ ਕਰਕੇ ਫਿਰ ਵੀ ਆਪਾਂ ਜਿੱਤਣਾ ਐਂ ਕਹਿੰਦੇ ਸੀ।
ਫਿਰ ਤੁਸੀਂ ਦੋਨੇ ਹੀ ਰਹਿ ਗਏ। ਠੀਕ ਹੈ। ਠੀਕ ਹੈ। ਸੇਵਕ ਵੀ ਖੇਡਦਾ ਹੁੰਦਾ ਜੀ ਉਦੋਂ?
ਹਾਂ, ਸੇਵਕ ਸਰਾਵਾਂ ਖੇਡਦਾ ਸੀ, ਸੁਖਬੀਰ, ਬਹੁਤ ਖੇਡਦੇ ਸੀ ਮੁੰਡੇ ਆਪਣੇ ਨਾਲ।
ਤੇ ਕੋਈ ਸੀਰੇ ਨਾਲ ਕੋਈ ਯਾਦਗਾਰ ਜੀ?
ਸੀਰੇ ਨਾਲ ਮੈਚ ਵੀ ਲੱਗੇ ਯਾਦਗਾਰ, ਇੱਧਰ ਲੱਗੇ ਆਪਣੇ ਪਿੰਡ ਕੋਲੇ ਮੈਚ, ਉੱਥੇ ਵਧੀਆ ਮੈਚ ਹੋਇਆ ਸਾਡਾ, ਹਰਾਤੇ ਸੀ ਇਹਨਾਂ ਨੂੰ। ਫਿਰ ਉਦੋਂ ਬਾਅਦ ਫਿਰ, ਹਾਂ, ਫਿਰ ਉਦੋਂ ਬਾਅਦ ਸਾਡੀ
ਸੀਰਾ ਕਹਿੰਦੇ ਉਦੋਂ ਫਿਰ ਸੁੱਚਾ ਹੁੰਦਾ ਸੀ ਇਕੱਲਾ ਤੇ ਸੁੱਚਾ ਤੇ ਖਰਾਜੀ।
ਸੁੱਚਾ ਤੇ ਖਰਾਜੀ ਸੀ। ਹਾਂਜੀ।
ਸੀਰਾ ਚੈਨ ਚ, ਸੀਰੇ ਨਾਲ ਹੋਰ ਕੌਣ ਕੌਣ ਹੁੰਦੇ ਸੀ ਚੈਨ ਚ ਜੀ?
ਚੈਨ ਚ ਉਦੋਂ ਬੁੱਲਾ ਹੀ ਬਾਂਦਰ ਡੋਲਾ ਜਦੋਂ ਮੈਂ ਹਰਾਇਆ ਇਹਨਾਂ ਨੂੰ।
ਠੀਕ ਹੈ। ਤੁਹਾਡੀ ਟੀਮ ਚ ਕਿਹੜੇ ਹੁੰਦੇ ਸੀਗੇ ਜੀ ਫਿਰ?
ਮੇਰੇ ਪਿੰਡ ਦੇ ਮੁੰਡੇ ਸੀ ਤੇ ਅਮਰਤ ਮਿੱਡਾ ਸੀ ਤੇ ਦੇਬਾ ਮਿੱਡਾ ਸੀ, ਉਹ ਖੇਡਦੇ ਸੀ।
ਅੱਛਾ, ਪਿੰਡ ਨਾਲ ਹੀ ਲੱਗਿਆ ਜੀ। ਠੀਕ ਹੈ ਜੀ।
ਉਹਨਾਂ ਨੂੰ ਹਰਾ ਕੇ ਇੱਧਰ ਤੋਰਿਆ ਸੀ, ਫਿਰ ਮੁੜ ਕੇ ਉਹਨਾਂ ਨਾਲ ਹੋ ਗਿਆ ਟਾਈ ਅਪ ਹੋ ਗਿਆ ਸਾਡਾ, ਫਿਰ ਲੈ ਗਿਆ ਮੈਨੂੰ ਉੱਧਰ।
ਠੀਕ ਹੈ। ਫਿਰ ਨਾਲ ਲੈ ਗਏ।
ਹਾਂ ਹਾਂ, ਫਿਰ ਰਾਮਪੁਰੇ ਨੇ ਫਿਰ ਪਿੱਥੋਂ ਰਿਹਾ ਮੈਂ, ਫਿਰ ਮੈਂ 2008 ਚ ਕੋਠੀ ਲੈ ਲਈ ਸੀ ਇੱਥੇ।
ਫਿਰ ਤੁਸੀਂ ਜਾ ਕੇ ਉੱਥੇ ਹੀ ਰਹਿਣ ਲੱਗ ਗਏ ਰਾਮਪੁਰਾ ਜੀ? ਕੋਠੀ ਲੈ ਲਈ ਰਾਮ ਜਦੋਂ।